ਮੇਰਾ ਸ਼ਿੰਗਾਰ ਪੰਜਾਬੀ ਬੋਲੀ, ਮੇਰਾ ਦੁਲਾਰ ਪੰਜਾਬੀ ਬੋਲੀ। ਅਸੀਂ ਪ੍ਰਣ ਲੈਂਦੇ ਹਾਂ ਕਿ ਅਸੀਂ ਮਾਂ ਬੋਲੀ ਪੰਜਾਬੀ ਨੂੰ ਸਭ ਤੋਂ ਵੱਧ ਪਿਆਰ ਅਤੇ ਇੱਜ਼ਤ ਦਿੰਦੇ ਹੋਏ ਖੁਦ ਵੀ ਪੰਜਾਬੀ ਬੋਲਾਂਗੇ ਅਤੇ ਦੂਸਰੇ ਪੰਜਾਬੀਆਂ ਨੂੰ ਵੀ ਪੰਜਾਬੀ ਬੋਲਣ ਲਈ ਪ੍ਰੇਰਿਤ ਕਰਾਂਗੇ। ਜੈ ਪੰਜਾਬੀ, ਜੈ ਪੰਜਾਬੀ ਬੋਲੀ। ਪੰਜਾਬੀ ਦਿਵਸ ਹੈ, so clap for your Punjabi teachers. ਅੱਜ ਮਾਂ ਬੋਲੀ ਪੰਜਾਬੀ ਦਿਵਸ ਤੇ ਮੇਰੇ ਜ਼ਿਹਨ ਦੇ ਵਿੱਚ ਜਿਹੜਾ ਇੱਕ ਕੁਝ ਸਤਰਾਂ ਆ ਰਹੀਆਂ ਨੇ, ਉਹ ਸ਼ਿਵ ਕੁਮਾਰ ਬਟਾਲਵੀ ਦੀਆਂ ਲਾਈਨਾਂ ਨੇ, ਬਹੁਤ ਪਿਆਰੀਆਂ ਸੀਗੀਆਂ। ਉਹਨੇ ਇੱਕ ਕਵਿਤਾ 'ਚ ਲਿਖਿਆ ਸੀਗਾ, ਸੂਰਤ ਉਸ ਦੀ ਪਰੀਆਂ ਵਰਗੀ, ਸੀਰਤ ਦੀ ਉਹ ਮਰੀਅਮ ਲੱਗਦੀ, ਹੱਸਦੀ ਹੈ ਤਾਂ ਫੁੱਲ ਝੜਦੇ ਨੇ, ਟੁਰਦੀ ਹੈ ਤਾਂ ਗਜ਼ਲ ਹੈ ਲੱਗਦੀ। ਲੰਮ ਸੁਲੰਮੀ ਸਰ੍ਹੋਂ ਦੇ ਕੱਦ ਦੀ, ਉਮਰ ਅਜੇ ਹੈ ਮਰ ਕੇ ਅੱਗ ਦੀ, ਪਰ ਨੈਣਾਂ ਦੀ ਗੱਲ ਸਮਝਦੀ, ਇੱਕ ਕੁੜੀ ਜਿਹਦਾ ਨਾਮ ਮੁਹੱਬਤ, ਗੁੰਮ ਹੈ, ਗੁੰਮ ਹੈ, ਗੁੰਮ ਹੈ। So clap for your Punjabi language. ਘੱਟ ਪੰਜਾਬੀ ਲੈਂਗੁਏਜ ਪਿਆਰ, ਜਿਹੜੇ ਪਿਆਰ ਕਰਦੇ ਨੇ, ਉੱਚੀ ਹੱਥ ਚੁੱਕ ਕੇ ਜਰਾ, yes, we love Punjabi. ਦੁਨੀਆ ਦੇ ਵਿੱਚ ਕੁੱਲ ਭਾਸ਼ਾਵਾਂ ਜਿਹੜੀਆਂ ਬੋਲੀਆਂ ਜਾਂਦੀਆਂ ਨੇ ਧਰਤੀ ਦੇ ਉੱਤੇ, ਉਹਨਾਂ ਦੀ ਗਿਣਤੀ ਹੈ ਕੋਈ 7160 ਜਾਂ 59, 7159, ਇਹ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ ਧਰਤੀ ਦੇ ਉੱਤੇ, ਇੰਨੀਆਂ ਭਾਸ਼ਾਵਾਂ ਨੇ। ਹੁਣ ਥੋੜ੍ਹਾ ਇਹ ਵੀ ਯਾਦ ਕਰਨਾ ਕਿ ਕਿਹੜੀ ਭਾਸ਼ਾ ਧਰਤੀ ਦੇ ਉੱਤੇ ਸਭ ਤੋਂ ਵੱਧ ਬੋਲੀ ਜਾਂਦੀ ਹੈ, ਉਹ ਹੈ ਅੰਗਰੇਜ਼ੀ ਭਾਸ਼ਾ, number 1, number 2 Chinese and number 3 Hindi language. ਦੁਨੀਆ ਦੇ ਵਿੱਚ ਜਿਹੜੀਆਂ 25 ਟੌਪ ਮੋਸਟ ਲੈਂਗੁਏਜਿਸ ਨੇ, 25 ਲੈਂਗੁਏਜਿਸ ਜਿਹੜੀਆਂ ਨੇ ਟੌਪ ਮੋਸਟ ਹੈਗੀਆਂ ਨੇ, ਸਭ ਤੋਂ ਉੱਪਰ ਨੇ। ਮੈਂ ਕੱਲ੍ਹ ਇੱਕ ਆਰਟੀਕਲ ਪੜ੍ਹਨ ਡਿਆ ਸੀ, ਮੈਨੂੰ ਪੜ੍ਹ ਕੇ ਬੜੀ ਖੁਸ਼ੀ ਹੋਈ ਕਿ ਇਹ 25 ਭਾਸ਼ਾਵਾਂ ਵਿੱਚੋਂ ਜਿਹੜੀਆਂ ਦੁਨੀਆ ਦੀ ਫਹਿਰਿਸਤ ਦੇ ਵਿੱਚ ਛੇ ਸਭ ਤੋਂ ਟੌਪ ਲੈਂਗੁਏਜਿਸ ਹੈਗੀਆਂ ਨੇ, ਉਹ ਇੰਡੀਅਨ ਲੈਂਗੁਏਜਿਸ ਹੈਗੀਆਂ ਨੇ। So love your country and clap for your country.
ایہدے وچوں کیہڑی ہے؟ ਤੇਲਗੂ ਹੈ, ਤਾਮਿਲ ਹੈ, ਤੇਲਗੂ ਹੈ, ਮਰਾਠੀ ਹੈ, ਬੰਗਾਲੀ ਹੈ, ਉਰਦੂ ਹੈ, ਹਿੰਦੀ ਹੈ। ਚھ ਭਾਸ਼ਾਵਾਂ ਸਾਡੇ ਮੁਲਕ ਦੀਆਂ ਨੇ। ਸੋ ਇਹ ਸਾਡੇ ਮੁਲਕ ਦੀ ਸੁੰਦਰਤਾ ਹੈ, ਇਹ ਸਾਡੇ ਮੁਲਕ ਦੀ ਸੁੰਦਰਤਾ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਭਾਰਤ ਪਤਾ ਨਹੀਂ ਕਿਹੋ ਜਿਹਾ ਦੇਸ਼ ਹੈ, ਸਾਨੂੰ ਕੀ ਦਿੰਦਾ ਹੈ। ਪਰ ਕਦੀ ਆਪਾਂ ਆਪਣੇ ਜ਼ਿਹਨ ਚੋਂ ਇਹ ਨਹੀਂ ਪੁੱਛਿਆ ਕਿ ਮੈਂ ਆਪਣੇ ਦੇਸ਼ ਨੂੰ ਕੀ ਦਿੰਦਾ ਹਾਂ। ਅਸੀਂ ਕਹਿੰਦੇ ਹਾਂ ਕਿ ਅਸੀਂ ਪੰਜਾਬੀ ਹੋਣ ਦਾ ਫਰਜ਼ ਨਹੀਂ ਨਿਭਾ ਰਹੇ ਲੋਕੀ, ਪਰ ਪਹਿਲੇ ਆਪਣੇ ਅੰਦਰ ਝਾਕ ਕੇ ਵੇਖੋ ਕਿ ਤੁਸੀਂ ਪੰਜਾਬੀ ਹੋਣ ਦਾ ਫਰਜ਼ ਕਿੰਨਾ ਨਿਭਾ ਰਹੇ ਹੋ। ٹھیک ਹੈ। اج ਅਸੀਂ ਛੋਟੇ ਹੁੰਦਿਆਂ اک ਪੋਇਮ ਪੜ੍ਹਦੇ ਹੁੰਦੇ ਸੀ, I think Firoz Din Surf ਦੀ ਇੱਕ ਪੋਇਮ ਸੀਗੀ, ਤੇਰੀ ਜੈ ਪੰਜਾਬੀ ਮਾਤਾ, ਤੇਰੇ ਪੂਜਣ ਚਰਨ ਵਿਧਾਤਾ, ਲੋਰੀਆਂ ਗਾ ਗਾ, ਲੋਰੀਆਂ ਗਾ ਗਾ ਗੋਦ ਖਿਡਾਵੇਂ, ਘੋੜੀਆਂ ਗਾ ਗਾ ਵਿਆਹ ਰਚਾਵੇਂ, ਮਰਨ ਵੇਲੇ ਵੀ ਵੈਣ ਤੂੰ ਪਾਵੇਂ, ਐਸਾ ਗੂੜ੍ਹਾ ਨਾਤਾ, ਤੇਰੀ ਜੈ ਪੰਜਾਬੀ ਮਾਤਾ। ਪਰ ਤਰਾਸਦੀ ਕੀ ਹੈ? ਤਰਾਸਦੀ ਇਹ ਹੈ ਕਿ ਇਹ ਸਾਡੀ ਪੰਜਾਬੀ ਭਾਸ਼ਾ ਦੇ ਨਾਲ ਸ਼ੁਰੂ ਤੋਂ ਹੀ ਬੜਾ ਅਨਿਆਂ ਹੋਇਆ। ਜੇਕਰ ਵੱਢੀ ਕੱਟੀ ਗਈ ਤੇ ਪੰਜਾਬੀ ਭਾਸ਼ਾ ਕੱਟੀ ਗਈ। ਜਿਹੜੇ ਧਰਤੀ ਦੇ ਉੱਤੇ 10 ਲੱਖ ਲੋਕ ਮਰੇ ਸਨ, ਉਹ ਬੱਚੋ ਕੋਈ ਗੁਜਰਾਤੀ ਨਹੀਂ ਸੀ ਹੈਗਾ, ਉਹ ਕੋਈ ਮਰਾਠੀ ਨਹੀਂ ਸੀ ਹੈਗਾ, ਉਹ ਪੰਜਾਬੀ ਹੈਗੇ ਸਨ, ਜਿਹੜੇ 10 ਲੱਖ ਮਰੇ ਸਨ। ਭਾਵੇਂ ਉਹ ਮੁਸਲਮਾਨ ਸਨ, ਭਾਵੇਂ ਉਹ ਹਿੰਦੂ ਸਨ, ਭਾਵੇਂ ਉਹ ਸਿੱਖ ਸਨ, ਭਾਵੇਂ ਉਹ ਈਸਾਈ ਸਨ, ਪਰ ਉਹ ਪੰਜਾਬੀ ਸਨ। ਮੈਂ ਕਈ ਵਾਰੀ ਸੋਚਦਾ ਹੁੰਨਾ ਕਿ ਆਪਾਂ ਸਾਡੇ ਧਰਮ, ਹਿੰਦੂ ਧਰਮ ਦੇ ਵਿੱਚ ਕੁੱਲ ਦੇਵੀ ਦਾ ਬੜਾ ਇੱਕ ਦਰਜਾ ਹੈ। ਉਹਨਾਂ ਦੀ ਆਪਾਂ ਪੂਜਾ ਵੀ ਕਰਦੇ ਹਾਂ, ਕੋਈ ਸਥਾਨ ਵੀ ਬਣਾਏ ਹੋਏ ਨੇ ਕਿ ਇੱਥੇ ਸਾਡੀ ਕੁੱਲ ਦੇਵੀ ਦਾ ਮੰਦਰ ਹੈਗਾ। ਪਰ ਸਾਂਝੀ ਪੰਜਾਬੀਅਤ ਦੀ ਜੇਕਰ ਕੋਈ ਕੁੱਲ ਦੇਵੀ ਹੈ ਤੇ ਉਹ ਹੈ ਮਾਂ ਬੋਲੀ ਪੰਜਾਬੀ। ਕਿਉਂਕਿ ਮਾਂ ਬੋਲੀ ਪੰਜਾਬੀ ਮੇਰੀ ਵੀ ਭਾਸ਼ਾ, ਮੇਰੇ ਪਿਓ ਦੀ ਵੀ ਭਾਸ਼ਾ, ਮੇਰੇ ਦਾਦੇ ਦੀ ਵੀ ਭਾਸ਼ਾ, ਮੇਰੇ ਪੜਦਾਦੇ ਦੀ ਵੀ ਭਾਸ਼ਾ, ਮੇਰੇ ਨੱਕੜ ਦਾਦੇ ਦੀ ਵੀ ਭਾਸ਼ਾ, ਮੇਰੇ ਲੱਕੜ ਦਾਦੇ ਦੀ ਵੀ ਭਾਸ਼ਾ, ਪਤਾ ਨਹੀਂ ਕਦੋਂ ਤੋਂ ਚੱਲੀ ਆ ਰਹੀ ਹੈ। ਯਾਨੀ ਕਿ ਮੇਰੀ ਮਾਂ ਦੀ ਮਹਾਮਾਤਾ ਜਿਹੜੀ ਹੈ ਉਹ ਪੰਜਾਬੀ ਹੈ। ਪਰ ਅੱਜ ਪੰਜਾਬੀ ਜਿਹੜੀ ਹੈ ਉਹ ਖਤਰੇ ਵਿੱਚ ਕਿੱਥੇ ਹੈ? ਅੱਜ ਪੰਜਾਬੀ ਖਤਰੇ ਵਿੱਚ ਸਿਰਫ ਪੰਜਾਬ ਵਿੱਚ ਹੀ ਨਹੀਂ ਹੈਗੀ, ਅੱਜ ਪੰਜਾਬੀ ਖਤਰੇ ਵਿੱਚ ਵਿਦੇਸ਼ਾਂ ਵਿੱਚ ਉਹ ਬੱਚਿਆਂ ਦੀ ਹੈ ਜਿਹੜੇ ਪੰਜਾਬੀ ਹੁੰਦਿਆਂ ਹੋਇਆਂ ਵੀ 70 ਜਾਂ 80% ਅੰਗਰੇਜ਼ ਹੋ ਚੁੱਕੇ ਨੇ। ਜਿਹੜੇ ਲੋਕ ਆਸਟ੍ਰੇਲੀਆ ਜਾ ਕੇ ਵਸ ਗਏ, ਜਿਹੜੇ ਲੋਕ ਕੈਨੇਡਾ ਜਾ ਕੇ ਵਸ ਗਏ, ਜਿਹੜੇ ਲੋਕ USA 'ਚ ਜਾ ਕੇ ਵਸ ਗਏ, ਜਰਾ ਉਹਨਾਂ ਨੂੰ ਪੁੱਛ ਕੇ ਵੇਖੋ ਕਿ ਉਹ ਕਿੰਨਾ ਜ਼ੋਰ ਲਗਾ ਰਹੇ ਨੇ ਕਿ ਉਹਨਾਂ ਦੇ ਬੱਚੇ ਕਾਸ਼ ਪੰਜਾਬੀ ਬੋਲ ਪਾਣ, ਕਾਸ਼ ਪੰਜਾਬੀ ਬੋਲ ਪਾਣ। ਉਹ ਉੱਥੇ ਜ਼ੋਰ ਲਗਾ ਰਹੇ ਨੇ, ਪਰ ਜਿੰਨੇ ਬੱਚਿਆਂ ਨੂੰ ਮੈਂ ਮਿਲਿਆ, ਸਾਡੇ ਪਰਿਵਾਰਾਂ ਚੋਂ ਵੀ ਨੇ, ਉਹ ਬੱਚਿਆਂ ਨੂੰ ਪੰਜਾਬੀ ਬੋਲਣੀ ਨਹੀਂ ਆਂਦੀ।
کیونکہ جیہڑے ملک دے وچ، جیہڑی آب و ہوا دے وچ تسیں رہندے ہو، تسیں اوہو جیہا ہی تہاڈا بول چال جیہڑا ہو جاندا۔ سو پنجابی دا خطرہ ودیشاں وچ رہن والے پنجابیاں نوں وی بہت زیادہ ہے۔ اوتھوں دی جیہڑی نسل ہے، جیہڑے ساڈے پنجابیاں دے بچے اوتھے پیدا ہو رہے نیں، اوہ بچیاں نوں پنجابی دے نال جوڑن لئی ویسے تے بہت ساریاں سنستھاواں کم کر رہیاں نیں، پر ایہہ پریاس ہور زیادہ ہونے چاہیدے نیں۔ دوسری، ساڈے سکولاں دے وچ جیکر آپاں پنجاب چ ہی ویکھیے تے ساڈے بہت سارے سکولز ایہو جیہے نیں جتھے آپاں ਪੰਜਾਬੀ اپنے بچے نوں ایس کر کے پانے آں کہ اوتھے ਪੰਜਾਬੀ گھٹ بولی جاندی اے، اوتھے ہندی بولی جاندی اے یا اوتھے انگریزی بولی جاندی اے۔ پر ساڈے ਪੰਜਾਬੀ بھاشا نوں جیکر سمرپت کوئی بہت وڈا یوگدان ਪੰਜਾਬੀ ਮਾਂ ਬੋਲੀ لئی پا رہیا تے اوہ نیں ساਡੇ ਪੰਜਾਬ ਦੇ ਸਰਕਾਰੀ school. So clap for your ਸਰਕਾਰੀ ਸਕੂਲ। ایہہ آپاں پا رہے آں۔ ساڈے سکولاں ਦੇ وچ آپاں اپنے بچیاں نوں پوری طرح ਪੰਜਾਬੀ نال جوڑ رہے آں۔ ہن ساڈے سکولاں دے وچ ਪੰਜਾਬੀ بھاشا دے پرتی ماڑی گل کیہڑی آ؟ صرف اک، اونلی ون، کہ ساڈے بچے جیہڑے نیں اوہ ਪੰਜਾਬੀ چ گالاں بہت زیادیاں کڈھدے نیں۔ ایہہ ਪੰਜਾਬੀ بھاشا دے لئی اپمانجنک گل ہے کہ جیہڑے کلاس روم دے وچ وی کئی واری کناں دے وچ پیندیاں بچیاں دیاں گالاں۔ سو بچو، جیکر کسے مندر، گردوارے یا مسیت دے وچ آپاں گلاب دے پھل چڑھانے آں تے ایہہ گل یاد رکھو کہ ہر منہ تے ہر زبان اک مندر ہے۔ جیکر تسیں جیہڑی وی بھاشا دے وچ گال کڈھدے ہو، سمجھ لو تسیں اس دیوی دا یا دیوتے دا اپمان کردے ہو۔ ایس کر کے جنے بچے بیٹھے نیں، اوہ بچے اج ایہو ہی تہیہ کرن کہ آپاں ماں بولی ਪੰਜਾਬੀ دی عزت کردے ہوئے آپاں گالاں نہیں کڈھنیاں۔ فیر نال ہی نال کوشش کرو کہ جیہڑی ਪੰਜਾਬੀ بھاشا ہے بئی، ہور کسے پرتی رچ نہیں ہو سکدے تے ਪੰਜਾਬੀ بھاشا دے پرتی رچ ہووو۔ تہاڈی ووکیبلری، تہاڈا جیہڑا بھاشا کوش ہے، اوہ تہاڈا سماپت ہو رہیا، تہاڈے کول بول نہیں ہیگے۔ ایس کر کے آپاں نوٹ کردے آں کہ تسیں بچے جیہڑے ہو سٹیج دے اتے، منچ دے اتے گھٹ بولدے ہو۔ سوشل میڈیا دے اتے آ کے جیہڑی ਪੰਜਾਬੀ دے پرتی تسیں دے سکدے ہو، دین دے سکدے ہو، تہانوں دینی چاہیدی ہے۔ تسیں پٹھے سدھے گانیاں دے اتے ریلاں بنا کے تے پا دیندے ہو۔ جنا گندا گانا، جنا ولگر گانا ਪੰਜਾਬੀ دا لگا کے تسیں ریل پاؤ گے یا ریل بناؤ گے، سمجھ لینا تسیں ماں بولی ਪੰਜਾਬੀ دا بہت وڈا انسلٹ کر رہے ہو، بہت وڈا اپمان کر رہے ہو۔ ایس کر کے if you are Punjabi, جیکر تسیں ਪੰਜਾਬੀ ہیگے ہو، جیکر تسیں اپنی پنجابیت نال پیار کردے ہو، تے اک گل یاد رکھو کہ اپنی ਪੰਜਾਬੀ نوں بڑھاوا دین دے لئی چنگے گانے سنو، ਚنگا ਸੰਗੀت ਸੁਣੋ، ਚੰਗੇ ਵਿਚਾਰ ਸੁਣੋ، ਆਪਣੀ ਮਾਂ ਬੋਲੀ ਪੰਜਾਬੀ ਨੂੰ ਰਿਚ ਬਣਾਓ, ਇਹਨੂੰ ਹੋਰ ਜ਼ਿਆਦਾ ਅਮੀਰ ਬਣਾਓ। ٹھیک ہے۔ ਸੋ ਅੱਜ ਮਾਂ ਬੋਲੀ ਪੰਜਾਬੀ ਦਿਵਸ ਦੇ ਉੱਤੇ ਪੂਰੀ ਦੁਨੀਆ ਦੇ ਵਿੱਚ ਹਰ ਇੱਕ ਖੇਤਰ ਦੇ ਵਿੱਚ ਆਪਣੀ ਆਪਣੀ ਭਾਸ਼ਾ ਨੂੰ ਜਿਹੜਾ ਉਹ ਰਿਚ ਬਣਾਇਆ ਜਾ ਰਿਹਾ, ਆਪਣੀ ਆਪਣੀ ਭਾਸ਼ਾ ਨੂੰ ਸਜਦਾ ਕੀਤਾ ਜਾ ਰਿਹਾ। ਅਸੀਂ ਵੀ ਆਪਣੇ ਸਕੂਲ ਵੱਲੋਂ ਮਾਂ ਬੋਲੀ ਪੰਜਾਬੀ ਨੂੰ ਕੋਟਿਨ ਕੋਟ ਪ੍ਰਣਾਮ ਕਰਦੇ ਹੋਏ ਮੈਂ ਮੈਡਮ ਗਗਨਦੀਪ ਕੌਰ ਉਹਨਾਂ ਨੂੰ ਮੈਂ ਮੰਚ ਤੇ ਦਾਵਤ ਦਿੰਦਾ ਕਿ ਕੋਈ ਸ਼ਬਦ ਜਿਹੜੇ ਨੇ ਮਾਂ ਬੋਲੀ ਪੰਜਾਬੀ ਲਈ ਜ਼ਰੂਰ ਕਹੋ। ਮੈਡਮ, ਆ ਜਾਓ ਜੀ।
ਹਾਂਜੀ ਬੇਟਾ, ਇੰਟਰਨੈਸ਼ਨਲ ਮਾਂ ਬੋਲੀ ਦਿਵਸ ਹੈ, ਜਿਹਦੇ ਵਿੱਚ ਸਾਡੀ ਬੋਲੀ ਕਿਹੜੀ ਹੈ? ਮਾਂ ਬੋਲੀ ਪੰਜਾਬੀ, ਠੀਕ ਹੈ। ਮਾਂ ਬੋਲੀ ਪੰਜਾਬੀ ਦਿਵਸ ਦੇ ਤੌਰ ਤੇ ਤੁਹਾਨੂੰ ਬਹੁਤ ਬਹੁਤ ਵਧਾਈ ਹੈ ਕਿ ਅਸੀਂ ਸਾਰੇ ਪੰਜਾਬੀ ਹਾਂ। ਮੈਂ ਮਾਂ ਬੋਲੀ ਬਾਰੇ ਦੱਸਣਾ ਚਾਹਵਾਂਗੀ ਕਿ ਕਿਹੜੀ ਹੁੰਦੀ ਹੈ ਮਾਂ ਬੋਲੀ। ਸਰ ਨੇ ਵੀ ਦੱਸਿਆ ਏ ਕਿ ਜਦੋਂ ਅਸੀਂ ਖੁਸ਼ ਹੁੰਨੇ ਆਂ ਆਪਣੀ ਜ਼ਿੰਦਗੀ 'ਚ, ਜਿਸ ਮੌਕੇ ਵੀ ਅਸੀਂ ਖੁਸ਼ ਹੁੰਨੇ ਆਂ ਤੇ ਜਿਹੜੇ ਸ਼ਬਦ ਸਾਡੇ ਮੂੰਹ 'ਚੋਂ ਨਿਕਲਦੇ ਨੇ, ਉਹ ਕਿਹੜੀ ਬੋਲੀ ਹੋ ਗਈ ਸਾਡੀ? ਮਾਂ ਬੋਲੀ। ਤੇ ਜਦੋਂ ਅਸੀਂ ਆਪਣੀ ਜ਼ਿੰਦਗੀ 'ਚ ਬਹੁਤ ਦੁਖੀ ਹੁੰਨੇ ਆਂ ਤੇ ਜਿਹੜੇ ਸ਼ਬਦਾਂ ਰਾਹੀਂ ਅਸੀਂ ਆਪਣੀਆਂ ਭਾਵਨਾਵਾਂ ਬਿਆਨ ਕਰਦੇ ਆਂ, ਉਹ ਕਿਹੜੀ ਬੋਲੀ ਹੋਈ ਸਾਡੀ? ਮਾਂ ਬੋਲੀ। ਮਤਲਬ ਖੁਸ਼ ਹੋਣ ਤੇ ਵੀ ਤੇ ਦੁਖੀ ਹੋਣ ਤੇ ਵੀ ਜਿਹੜੇ ਸ਼ਬਦ ਸਾਡੇ ਮੂੰਹ 'ਚੋਂ ਨਿਕਲਦੇ ਆ, ਜਿਹੜੀ ਭਾਸ਼ਾ ਦੇ, ਉਹੀ ਸਾਡੀ ਮਾਂ ਬੋਲੀ ਹੁੰਦੀ ਹੈ। ਤੇ ਆਪਣੀ ਮਾਂ ਬੋਲੀ ਦਾ ਸਤਿਕਾਰ ਕਰਨਾ ਹੈ ਔਰ ਇਹਨੂੰ ਬੋਲਣ 'ਚ ਸ਼ਰਮ ਨਹੀਂ ਮਹਿਸੂਸ ਕਰਨੀ। ਅਸੀਂ ਵੱਡੇ ਵੱਡੇ ਮਾਲਸ 'ਚ ਜਾਂਦੇ ਆਂ, ਦੁਕਾਨਾਂ ਤੇ, ਔਰ ਉੱਥੇ ਨਾਲ ਹੀ ਸਾਡੀ ਭਾਸ਼ਾ ਬਦਲ ਜਾਂਦੀ ਹੈ, ਠੀਕ ਹੈ। ਜਾਂ ਹਿੰਦੀ 'ਚ ਗੱਲ ਕਰਦੇ ਆਂ ਜਾਂ ਅੰਗਰੇਜ਼ੀ 'ਚ। ਚਲੋ, ਤਿੰਨੇ ਭਾਸ਼ਾਵਾਂ ਸਾਡੀਆਂ ਜ਼ਰੂਰੀ ਨੇ ਆਪਣੀ ਜ਼ਿੰਦਗੀ ਨੂੰ ਜਿਊਣ ਵਾਸਤੇ। ਸਾਨੂੰ ਹਿੰਦੀ ਵੀ ਆਣੀ ਚਾਹੀਦੀ ਹੈ, ਅੰਗਰੇਜ਼ੀ ਵੀ, ਪਰ ਮਾਂ ਬੋਲੀ ਬੋਲਣ ਲੱਗਿਆਂ ਸਾਨੂੰ ਕੋਈ ਵੀ ਝਿਜਕ ਨਹੀਂ ਹੋਣੀ ਚਾਹੀਦੀ, ਠੀਕ ਹੈ। ਆਪਾਂ ਅੱਜ ਸਾਰਿਆਂ ਨੇ ਪੰਜਾਬੀ 'ਚ ਹੀ ਗੱਲ ਕਰਨੀ ਹੈ, ਮਾਂ ਬੋਲੀ।
ਮੈਸੇਜ ਦਿਓ ਬੇਟੇ, ਕਲੈਪ ਕਰੋ।
ਹਾਂਜੀ ਪਿਆਰੇ ਬੱਚਿਓ, ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਮੇਰਾ ਅੱਜ ਦਾ ਸੁਨੇਹਾ ਇਹੀ ਆ ਕਿ ਅਸੀਂ ਸਾਰਿਆਂ ਨੇ ਰਲ ਕੇ ਇਹੀ ਵਚਨ ਲੈਣਾ ਏ, ਪ੍ਰਣ ਕਰਨਾ ਏ ਕਿ ਅਸੀਂ ਜਿਹੜਾ ਏ ਆਪਣੀ ਮਾਂ ਬੋਲੀ ਨੂੰ ਵਧਾਉਣਾ ਏ, ਪ੍ਰਫੁੱਲਤ ਕਰਨਾ ਏ, ਉਹਦੇ ਪ੍ਰਸਾਰ ਵਿੱਚ ਵੱਧ ਤੋਂ ਵੱਧ ਵਾਧਾ ਕਰਨਾ ਏ। ਔਰ ਕਿਵੇਂ? ਇਹਨੂੰ ਬੋਲ ਕੇ, ਇਹਦੇ ਸੋਹਣੇ ਸੋਹਣੇ ਜਿਹੜੇ ਸ਼ਬਦ ਨੇ ਉਹਨਾਂ ਨੂੰ ਬੋਲਣਾ ਏ, ਮਾੜੇ ਸ਼ਬਦ ਨਹੀਂ ਬੋਲਣੇ, ਇਹਨੂੰ ਸੋਹਣਿਆਂ ਸ਼ਬਦਾਂ 'ਚ ਬੋਲਣਾ ਏ ਤਾਂ ਜੋ ਸਾਡੀ ਮਾਂ ਬੋਲੀ ਜਿਹੜੀ ਆ ਹੋਰ ਵੀ ਜ਼ਿਆਦਾ ਪ੍ਰਫੁੱਲਤ ਹੋਵੇ, ਹੋਰ ਵੀ ਉਹਦਾ ਵਿਕਾਸ ਹੋਵੇ। ਧੰਨਵਾਦ।
ਸਤਿ ਸ੍ਰੀ ਅਕਾਲ ਪਿਆਰੇ ਬੱਚਿਓ, ਤੁਹਾਨੂੰ ਪੰਜਾਬੀ ਮਾਂ ਬੋਲੀ ਤੇ ਬਹੁਤ ਬਹੁਤ ਵਧਾਈ। ਤੇ ਮੇਰਾ ਵੀ ਇਹੀ ਸੰਦੇਸ਼ ਆ ਕਿ ਵੱਧ ਤੋਂ ਵੱਧ ਮਹਾਂਕੋਸ਼ ਤੋਂ ਵਧੀਆ ਵਧੀਆ ਸ਼ਬਦ ਲੱਭੋ ਤੇ ਪੰਜਾਬੀ ਸਿੱਖਣ ਦੀ ਕੋਸ਼ਿਸ਼ ਕਰੋ। ਜਿੰਨੀ ਪੰਜਾਬੀ ਸਿੱਖੋਗੇ, ਜਿੰਨਾ ਤੁਸੀਂ ਆਪਣੀ ਵੋਕੈਬਲਰੀ ਤੇਜ਼ ਕਰੋਗੇ, ਪੰਜਾਬੀ ਦੇ ਸ਼ਬਦਕੋਸ਼ ਸਿੱਖੋਗੇ, ਓਨਾ ਤੁਹਾਨੂੰ ਜ਼ਿੰਦਗੀ ਦੇ ਵਿੱਚ ਸਫਲਤਾ ਮਿਲੇਗੀ। ਧੰਨਵਾਦ।
ਮੇਰਾ ਸ਼ਿੰਗਾਰ ਪੰਜਾਬੀ ਬੋਲੀ, ਮੇਰਾ ਦੁਲਾਰ ਪੰਜਾਬੀ ਬੋਲੀ।